ਮਾਹਿਰਾਂ ਦਾ ਮੰਨਣਾ ਹੈ ਕਿ ਇੱਕ ਖਾਸ ਉਮਰ ਤੋਂ ਬਾਅਦ ਰਹਿਤਲ ਤੇ ਧਰਾਤਲ ਬਦਲਣ ਨਾਲ ਕਈ ਤਰ੍ਹਾਂ ਦੀਆਂ ਚੁਣੌਤੀਆਂ ਆ ਸਕਦੀਆਂ ਨੇ। ਇਸ ਵਿੱਚ ਸਰੀਰਕ ਤੇ ਮਾਨਸਿਕ ਪਰੇਸ਼ਾਨੀਆਂ ਤੋਂ ਪਰੇ ਵੀ ਕਈ ਹੋਰ ਬਰੀਕ ਪਹਿਲੂ ਹੋ ਸਕਦੇ ਨੇ। ਟ੍ਰੋਪੀਕਲ ਮੌਸਮਾਂ ਵਿੱਚ ਜੰਮੇ, ਪਲੇ ਤੇ ਵੱਡੇ ਹੋਏ ਸਰੀਰ ਤੇ ਇੱਕ ਨਵੀਂ ਧਰਤੀ ਤੇ ਆ ਕੇ ਬਰਫ਼ਾਂ, ਠੰਡੀਆਂ ਸ਼ੀਤ ਹਵਾਵਾਂ ਤੇ ਇੱਕ ਨਵਾਂ ਸੋਸ਼ਲ ਸੈਟਅਪ ਤੇ ਸਿਸਟਮ, ਇਸ ਵਿੱਚ ਆ ਕੇ ਆਪਣੇ ਨਵੇਂ ਰਾਹ ਲੱਭਣੇ।
ਜੋ ਪਹਿਲਾਂ ਪਹਿਲਾਂ ਆਪਾਂ ਇੰਡੀਆ ਤੋਂ ਆਉਂਦੇ ਹਾਂ, ਘਬਰਾਹਟ ਹੋਣ ਲੱਗ ਜਾਂਦੀ ਆਪਾਂ ਨੂੰ, ਇੱਥੋਂ ਮੌਸਮ ਯੂਜ ਨਹੀਂ ਆਉਂਦਾ। ਫਿਰ ਜਦ ਵੀ ਇੱਥੇ ਹੋਸਪਿਟਲ 'ਚ ਡਾਕਟਰਾਂ ਨੇ ਮੈਨੂੰ BP ਦੀ ਗੋਲੀ ਲਾਤੀ ਸੀ, ਮੈਂ BP ਦੀ ਗੋਲੀ ਲੈਂਦੀ ਹਾਂ ਡੇਲੀ।
ਸਭ ਤੋਂ ਵੱਡੀ ਤਾਂ ਕਦੋਂ ਅਸੀਂ ਸਿਆਲ ਦੇ ਵਿੱਚ ਇੱਥੇ ਅੰਦਰ ਵੜ ਜਾਂਦੇ ਹਾਂ ਨਾ, ਕਿਵੇਂ ਕੁੱਕੜ ਵਾੜੇ ਹੋਏ ਹੁੰਦੇ ਆ ਖੁੱਡੇ ਦੇ ਵਿੱਚ, ਉਹ ਕੁੱਕੜਾਂ ਵਾਲਾ ਕੰਮ ਹੋ ਜਾਂਦਾ। ਮੇਰਾ 20 ਨੰਬਰ ਮਕਾਨ ਮੇਰਾ, ਗੁਰਨੇਕ ਸਿੰਘ ਦਾ 23 ਨੰਬਰ, ਕੋਲੇ ਬੈਠੇ ਆ, ਸਾਰਾ ਸਿਆਲ ਨਹੀਂ ਅਸੀਂ ਮਿਲਦੇ ਇੱਕ ਦੂਜੇ ਨੂੰ।
ਮੈਨੂੰ ਠੰਡ ਬੜੀ ਲੱਗਦੀ ਇਸ ਕੰਟਰੀ 'ਚ।
ਮੌਸਮਾਂ ਦੇ ਵਿੱਚ ਸਾਡੇ ਬਾਹਰ ਖੁੱਲ੍ਹੇ ਬੈਠੇ ਆ। ਔਰਤ ਉੱਥੇ ਜੇ ਇਕੱਲੀ ਹੈ ਤਾਂ ਮੰਜਾ ਬੀਹੀ 'ਚ ਵੀ ਲੈ ਆਉਂਦੀ ਹੈ, ਬਾਹਰ 'ਚ ਡਾਹ ਲੈਂਦੀ ਹੈ, ਹਰ ਇੱਕ ਨੂੰ ਮਿਲਦੀ ਹੈ, ਅਤੇ ਇੱਥੇ ਤਾਂ ਫਿਰ ਅੰਦਰ ਹੀ ਬੈਠੀ ਹੈਗੀ।
ਨਹੀਂ, ਉੱਥੇ ਚਲੋ ਡਾਕਟਰ ਦੇ ਜਾਂਦੇ ਸੀਗੇ ਵੀ ਚੱਲ ਆਪਾਂ ਆਮ ਜਾਂਦੇ ਹਾਂ ਬਾਜ਼ਾਰਾਂ ਦੇ ਵਿੱਚ, ਆਪਾਂ ਡਾਕਟਰ ਨੂੰ ਜਾਣਦੇ ਹੁੰਦੇ ਹਾਂ, ਉਹ ਡਾਕਟਰ ਦੇ ਚਲੇ ਜਾਂਦੇ ਹਾਂ। ਇੱਥੇ ਆਪਾਂ ਨੂੰ ਬਾਹਲੀ ਇੰਗਲਿਸ਼ ਹਾਈ ਨਹੀਂ ਹੁੰਦੀ ਗੀ ਅਤੇ ਇਹ ਪ੍ਰੋਬਲਮ ਕਰਕੇ ਆਪਾਂ ਬੇਟੇ ਨੂੰ ਜਾਂ ਸਾਡੇ ਜਵਾਈ ਨੂੰ ਜਾਂ ਬੇਟੀ ਨੂੰ ਲਿਜਾ ਸਕਦੇ ਹਾਂ।
ਲੇਡੀਜ਼ ਨੂੰ ਐ ਨਾ ਇੱਥੇ ਕੰਮ ਬਹੁਤ ਜ਼ਿਆਦਾ ਕਰਨਾ ਪੈਂਦਾ। ਕਦੋਂ ਅਸੀਂ ਸਿਆਲ 'ਚ ਜਾ ਵੜੇ, ਸਿਆਲ 'ਚ ਤਾਂ ਸਾਡੇ, ਮੈਂ ਆਪਦੇ ਘਰ ਵਾਲੀ ਦੀ ਗੱਲ ਦੱਸਦਾ, ਆ ਜਾ ਚੰਦਰਾਣੀ, ਸਿਰ 'ਤੇ ਮਾਲਸ਼ ਕਰਦੇ, ਲੱਤਾਂ 'ਤੇ ਵੀ ਕਰਦੇ ਥੋੜ੍ਹੀ ਜਿਹੀ, ਹੈ ਨਾ। ਇੱਕ ਪੋਚਿਆਂ ਵਾਲੀ ਆ ਗਈ, ਕੱਪੜੇ ਧੋਣ ਵਾਲੀ ਆ ਗਈ, ਤਿੰਨ ਬੁੜੀਆਂ ਕੰਮ ਕਰਦੀਆਂ ਹਰ ਇੱਕ ਦੇ ਘਰੇ।
ਜਾਂ ਗੋਡੇ ਹੋਏ ਜਾਂ ਅੱਖਾਂ ਹੋਈਆਂ ਜਾਂ ਤੁਹਾਡੇ ਦੰਦ ਹੋਏ, ਜਾਂ ਤੁਹਾਡੇ ਦੰਦ ਕੰਮ ਨਾ ਕਰਨਗੇ ਤਾਂ ਖਾਓਗੇ ਕੀ? ਉਹ ਆਦਮੀ ਕਹਿੰਦਾ ਵੀ ਮਹਿੰਗੇ ਔਖੇ ਸੌਖੇ ਹੋ ਕੇ ਇੰਡੀਆ ਜਾ ਕੇ ਪੈਸੇ ਲਾਓ ਤੇ ਉਸੇ ਵੇਲੇ ਜਾ ਕੇ ਡਾਕਟਰ ਦੇ ਕਰਾ ਲਓ 2-4 ਦਿਨਾਂ 'ਚ।
ਡਾਕਟਰ ਨਵੀਦ ਮੁਹੰਮਦ GTA ਇਲਾਕੇ ਵਿੱਚ ਆਪਣੇ ਕਲੀਨਿਕਸ ਜ਼ਰੀਏ ਲੰਬੇ ਸਮੇਂ ਤੋਂ South Asian ਇਮੀਗ੍ਰੈਂਟ ਕਮਿਊਨਿਟੀ ਵਿੱਚ ਵਿਚਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੈਡੀਕਲ ਸਿਸਟਮ ਕਈ ਵਾਰ ਸੀਨੀਅਰਸ ਲਈ ਗੁੰਝਲਦਾਰ ਹੋ ਸਕਦਾ ਹੈ।
दो टाइप के सीनियर्स होते हैं। एक तो सीनियर्स होते हैं जो यहाँ पे बहुत सालों से हैं, राइट? वो उनके बच्चे भी यहाँ पर हैं, उनको पूरा सिस्टम पता है, उनकी प्रॉब्लम्स ज़रा डिफरेंट होती हैं। मगर जो हमारे सीनियर्स होते हैं जिनको अभी बुलाया जाता है, यानी कि आप अपने पेरेंट्स को स्पॉन्सर करें या वो जो सुपर वीज़ा पे आते हैं, उनके लिए जो हमारा सिस्टम है ये ज़रा ज़्यादा डिफ़िकल्ट होता है, क्योंकि हमारे जो मुल्क है इंडिया पाकिस्तान में अगर आपको डॉक्टर के पास जाना है आप चले जाएं, अगर आपको स्पेशलिस्ट के पास जाना है आप दूसरे दिन स्पेशलिस्ट के पास चले जाते हैं। ये इतनी लंबी चौड़ी अपॉइंटमेंट बनाना और कंसल्टेशन लेना, ये सिस्टम वहाँ पर नहीं है।
ਡਾਕਟਰ ਮੁਹੰਮਦ ਮੁਤਾਬਿਕ ਸਰਦੀਆਂ ਦਾ ਮੌਸਮ ਵੱਡੀ ਉਮਰ ਦੇ ਲੋਕਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਹੈ।
इस तरीके से वो इस मौसम में आते हैं, वहाँ पे हमारे मुल्कों में गर्म मौसम है, वार्म मौसम है, उनको अगर जॉइंट्स प्रॉब्लम भी है, आर्थराइटिस है या ऐसे जोड़ों की कोई प्रॉब्लम है, तो जो यहाँ पे सर्दी में और जो यहाँ पे जो ਨੀਵੀਂ ਨੀਵੀਂ जो हवा होती है ना, जो जैसे ठंडी हवा जो होती है, एक तो उससे उनको बहुत प्रॉब्लम होती है। दूसरा ये है कि जैसे अभी नवंबर दिसंबर शुरू होगा, सर्दी हो जाएगी, स्नो हो जाएगी, तो मैंने देखा कि बहुत से जो हमारे सीनियर्स हैं वो नवंबर से लेके अप्रैल तक तो घर से निकलते ही नहीं है, राइट। उनका काम यही होता है कि घर में बैठें और उनके जो बच्चे होते हैं, जो फैमिली होती है, कोई जॉब पे चले जाता है, कोई यूनिवर्सिटी चले जाता है, कोई स्कूल चले जाता है, सारा दिन वो अकेले होते हैं। वो कब बाहर निकलते हैं कि अगर कहीं किसी के घर जाना हो, वो गाड़ी में उनको लेके चले जाएं, या कोई प्रॉब्लम हो जाए, डॉक्टर के पास जाना हो। इससे ये है होता है कि उनको जो है मेंटली तौर पे भी बहुत इशू होता है, क्योंकि वो जो अपने पिंड से, अपने गांव से आते हैं, वहाँ तो वो बिल्कुल फ्री फिरते हैं।
ਸੀਨੀਅਰਸ ਦੀਆਂ ਸਿਹਤ ਮੁਤੱਲਕ ਖਾਸ ਮੁਸ਼ਕਿਲਾਂ ਤੋਂ ਇਲਾਵਾ ਫਾਲਸ ਜਾਂ ਡਿੱਗਣ ਦੇ ਵਾਕਿਆਂ ਦਾ ਜ਼ਿਕਰ ਵੀ ਡਾਕਟਰ ਮੁਹੰਮਦ ਨੇ ਕੀਤਾ।
30 से 40% सीनियर्स जो हैं वो अपनी सीनियर एज में एक या दो दफ़ा तो ज़रूर गिरते हैं, राइट। कुछ लोग गिरते हैं क्योंकि उनको बैलेंस की प्रॉब्लम होती है, स्ट्रोक हो गई या हिप्स की प्रॉब्लम है या कोई और मस्कुलोस्केलेटल प्रॉब्लम है। और कुछ लोग गिर जाते हैं क्योंकि वो यहाँ के वेदर के यूज टू नहीं है। हमारे जो सीनियर्स हैं सर्दी में बाहर निकलने से डरते हैं। एक तो सर्दी होती है, दूसरे बोलते हैं मैं ज़रा से आइस पे रखूँगा पाँव तो मैं गिर जाऊँगा या मैं गिर जाऊँगी, फिर मुझे अस्पताल जाना पड़ेगा। So falls is very common. और दूसरा ये है कि एक मिसकंसेप्शन है कि अगर एक सीनियर जो है वो गिर गए तो उनका सर लगे तो तब उनको सर में इंजरी हो सकती है, मगर ये बिल्कुल सच नहीं है। अगर एक सीनियर पेशेंट जो 70 ईयर्स से ऊपर है, अगर वो गिरे और उनका सर लगे भी नहीं ज़मीन पे, फिर भी उनकी ब्रेन में इंजरी हो सकती है, क्योंकि वो जो झटका लगता है ना, उससे इंजरी हो सकती है। So falls are very common और उससे बहुत सीरियस प्रॉब्लम हो सकती है। और हमारे सीनियर्स जो हैं वो डर डर के तो सर्दियों में बाहर भी नहीं निकलते हैं। अगर आपके कोई रिश्तेदार हैं जिनके घर में नया बेबी है, तो वो जो बच्चा 1.25 साल का, 1.5 साल का होगा, वो वॉक अराउंड करना शुरू करेगा, आप देखोगे कि हर तरफ घर में गेट लगे हुए हैं, ये चीज़ें लगी हुई हैं। अपने सीनियर्स के लिए हम कभी नहीं करते हैं। हमने कभी ये सोचा भी नहीं है कि बाथ टब की दीवार पे एक और एक्स्ट्रा हैंडल लगा दें या टॉयलेट के साथ एक और हैंडल लगा दें ताकि जब उनको उठना हो तो वो पकड़ के उठ सकें। ये चीज़ें हम सोचते नहीं हैं क्योंकि इस चीज़ से हम प्रोग्राम ही नहीं हुए हुए हैं।
ਡਾਕਟਰ ਗੌਰਵ ਮਹਿਤਾ ਮੁਤਾਬਿਕ South Asian ਕਮਿਊਨਿਟੀ ਵਿੱਚ ਮਾਨਸਿਕ ਸਿਹਤ ਨੂੰ ਬਣਦੀ ਅਹਿਮੀਅਤ ਨਹੀਂ ਦਿੱਤੀ ਜਾਂਦੀ ਅਤੇ ਇੱਕ ਵੱਡਾ ਹੋਇਆ ਰੁੱਖ ਵੀ ਨਵੀਂ ਧਰਤੀ ਤੇ ਆਪਣੀਆਂ ਜੜ੍ਹਾਂ ਲਗਾਉਣ ਵੇਲੇ ਸੰਘਰਸ਼ ਵਿੱਚ ਆ ਜਾਂਦਾ ਹੈ।
ਇੱਥੇ ਜਿਹੜਾ ਇਮੀਗ੍ਰੇਸ਼ਨ ਜਿਹੜੇ ਸੀਨੀਅਰ ਕਰਕੇ ਆਉਂਦੇ ਨੇ, ਉਹਨਾਂ ਦੇ ਅਸਲ ਮਸਲੇ ਜਿਹੜੇ ਅੱਡ ਹੁੰਦੇ ਨੇ, ਕਿਉਂਕਿ ਇੱਕ ਤੇ ਜਿਹੜੇ ਉਹ ਆ ਰਹੇ ਨੇ, ਉਹ ਯੰਗਰ ਜਨਰੇਸ਼ਨ ਤੇ ਡਿਪੈਂਡੈਂਟ ਹੈਗੇ ਆ, ਜਿਨ੍ਹਾਂ ਨੇ ਉਹਨਾਂ ਨੂੰ ਸਪਾਂਸਰ ਕੀਤਾ ਹੈ, ਚਾਹੇ ਪੇਰੈਂਟ ਵੀਜ਼ਾ ਤੇ ਸਪਾਂਸਰ ਕੀਤਾ ਹੈ ਜਾਂ ਫਿਰ ਪਰਮਨੈਂਟ ਇਮੀਗ੍ਰੇਸ਼ਨ ਵਾਸਤੇ ਅਪਲਾਈ ਕੀਤਾ ਹੈ, ਚਾਹੇ ਸਿਟੀਜ਼ਨਸ਼ਿਪ ਬਾਅਦ ਵਿੱਚ ਮਿਲੇ ਨਾ ਮਿਲੇ।
ਬਟ ਅਲਟੀਮੇਟਲੀ ਉਹ ਡਿਪੈਂਡੈਂਟ ਹੈਗੇ, ਡਿਪੈਂਡੈਂਟ ਫਾਈਨੈਂਸ਼ੀਅਲੀ ਡਿਪੈਂਡੈਂਟ ਹੈਗੇ, ਫਿਜ਼ੀਕਲੀ ਡਿਪੈਂਡੈਂਟ ਹੈਗੇ, ਇਮੋਸ਼ਨਲੀ ਡਿਪੈਂਡੈਂਟ ਹੈਗੇ। ਉਹਨਾਂ ਦਾ ਰੋਲ ਕੀ ਸੀਗਾ ਉੱਥੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ, that is different, ਉਹ ਅੱਡ ਹੈਗਾ। ਜਿੱਦਾਂ ਕੋਈ ਨੌਕਰੀ ਕਰਦਾ ਸੀਗਾ ਜਾਂ ਕੋਈ ਖੇਤੀ ਕਰਦਾ ਸੀਗਾ, ਉਹਦੀ ਆਪਣੀ ਇੱਕ ਪਹਿਚਾਣ ਸੀ। ਉਹ ਨੌਕਰੀ ਨਹੀਂ ਵੀ ਕਰਦਾ ਸੀ, ਪੈਨਸ਼ਨ ਲੈਂਦਾ ਸੀ, ਉਹਦੀ ਆਪਣੀ ਪਹਿਚਾਣ ਸੀ। ਇੱਥੇ ਆ ਕੇ ਉਹ ਪਹਿਚਾਣ ਜਿਹੜੀ ਹੈ ਉਹ ਖਤਮ ਹੋ ਜਾਂਦੀ ਹੈ ਤੇ ਮੈਂ ਉਹਦਾ ਫਾਦਰ ਹਾਂ ਜਾਂ ਉਹਦੀ ਮਦਰ ਹਾਂ, ਉਹ ਪਹਿਚਾਣ ਰਹਿ ਜਾਂਦੀ, ਉਹਦਾ ਭਰਾ ਹਾਂ, ਇਹ ਮੇਰੀ ਪਹਿਚਾਣ ਰਹਿ ਜਾਂਦੀ ਹੈ। ਮੇਰੀ ਪਹਿਚਾਣ ਆਪਣੇ ਇੰਡੀਵਿਜੂਅਲਿਸਟ ਜਿਹੜੀ ਹੈਗੀ ਉਹ ਘੱਟ ਜਾਂਦੀ ਹੈ। ਇਹ ਬਹੁਤ ਜ਼ਿਆਦਾ ਸ਼ੌਕ ਹੈਗਾ, ਇਹ ਸ਼ੌਕਿੰਗ ਹੈ। ਬੰਦੇ ਦੀ ਸੈਲਫ ਐਸਟੀਮ ਇਹ ਇਫੈਕਟ ਹੁੰਦੀ ਹੈ ਐਂਡ that is ਡੈਟਰੀਮੈਂਟਲ ਜਿਹੜੀ ਆਪਣੀ ਮੈਂਟਲ ਹੈਲਥ ਹੈ ਉਸ ਵਾਸਤੇ।
ਡਾਕਟਰ ਮਹਿਤਾ ਮੰਨਦੇ ਨੇ ਕਿ ਇਹਨਾਂ ਮੁਸ਼ਕਿਲਾਂ ਨੂੰ ਪੂਰੀ ਤਰ੍ਹਾਂ ਨਾਲ ਕਲਚਰਲ ਸ਼ੌਕ ਦੀ ਪਰਿਭਾਸ਼ਾ ਵਿੱਚ ਪਾ ਕੇ ਪਰੇ ਨਹੀਂ ਕੀਤਾ ਜਾ ਸਕਦਾ, ਇਸ ਦੇ ਹੋਰ ਬਹੁਤ ਪਹਿਲੂ ਨੇ।
ਸ਼ੌਕ, ਕਲਚਰਲ ਸ਼ੌਕ, ਦੇਖੋ ਅੱਜ ਕੱਲ੍ਹ ਤੇ ਇੰਟਰਨੈਟ ਹੈ। ਇੰਟਰਨੈਟ ਜੇ ਤੁਸੀਂ ਦੇਖੋ ਇੰਡੀਆ ਦੇ ਵਿੱਚ ਵੀ 90s, late 90s ਆ ਹੀ ਗਿਆ ਸੀਗਾ। ਉਸ ਤੋਂ ਪਹਿਲਾਂ ਕੇਬਲ ਟੀਵੀ ਵੀ ਆ ਗਿਆ ਸੀਗਾ ਮਿਡ 90s ਦੇ ਵਿੱਚ। ਤੇ ਇੰਝ ਨਹੀਂ ਹੈ ਕਿ ਇਹ ਜਨਰੇਸ਼ਨ ਜਿਹੜੀ ਆ ਰਹੀ ਹੈ ਇਹਨਾਂ ਨੂੰ ਇੰਨਾ ਮਲਟੀ ਗਲੋਬਲ ਦਾ ਪਤਾ ਨਹੀਂ ਹੈ, ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੈ, ਪਰ ਫਿਰ ਵੀ ਇਹ ਹੱਦ ਵੱਡਾ ਗੈਪ ਹੈਗਾ ਜਿਹੜੀ ਕੈਨੇਡਾ ਦੀ ਲਾਈਫ ਹੈਗੀ ਜਾਂ ਅਮਰੀਕਾ ਦੀ ਲਾਈਫ ਹੈਗੀ ਜਾਂ ਸਾਡੇ ਇੰਡੀਆ ਜਾਂ ਪੰਜਾਬ ਦੀ ਲਾਈਫ ਹੈਗੀ।
ਮਾਹਿਰਾਂ ਮੁਤਾਬਿਕ ਇਕੱਲਤਾ ਵੀ ਸਿਰਫ ਇਸ ਨਾਲ ਸਮਝੀ ਨਹੀਂ ਜਾ ਸਕਦੀ ਕਿ ਤੁਸੀਂ ਕਿੰਨੇ ਲੋਕਾਂ ਨੂੰ ਮਿਲਦੇ ਹੋ, ਇਸ ਵਿੱਚ ਕਈ ਕੁਝ ਹੈ ਜੋ ਵਿਚਾਰਨਯੋਗ ਹੈ।
ਐਲਡਰਲੀ ਜਿਹੜੇ ਆਉਂਦੇ ਨੇ, ਇੱਕ ਸਟੱਡੀ ਹੋਈ ਸੀ, ਉਹਨਾਂ ਨੇ ਕਿਹਾ ਸੀਗਾ, ਵੱਡਾ ਡੇਟਾ ਨਿਕਲਾ ਸੀਗਾ 2020 ਦੇ ਵਿੱਚ US ਦੇ ਵਿੱਚ, 45 ਸਾਲ ਤੋਂ ਉਮਰ ਤੋਂ ਜ਼ਿਆਦਾ ਬੰਦੇ 1/3 of them feel lonely, ਔਰ ਇਕੱਲਾ ਫੀਲ ਕਰਦੇ ਨੇ, ਤੇ 65 ਤੋਂ ਉੱਤੇ 1/4 of them feel socially isolated, ਕਿ ਉਹਨਾਂ ਦੇ ਸੋਸ਼ਲ ਕਨੈਕਸ਼ਨ ਹੀ ਨਹੀਂ ਹੈਗੇ। ਮੇਰੇ ਦੋਸਤ ਹੋ ਸਕਦੇ ਨੇ ਪਰ ਫਿਰ ਵੀ ਮੈਂ ਇਕੱਲਾ ਫੀਲ ਕਰ ਸਕਦਾ। ਐਲਡਰਲੀ ਲੋਕਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਡੇ ਸੈਂਟਰ ਜਾਓ, ਉੱਥੇ ਤੁਹਾਨੂੰ ਕੋਈ ਐਕਟੀਵਿਟੀ ਕਰੋ, ਕੋਈ ਨਵਾਂ ਸਕਿੱਲ ਸਿੱਖੋ। ਜ਼ਰੂਰੀ ਹੈ ਕੰਪਿਊਟਰ ਸਿੱਖੋ, ਕੋਈ ਥੋੜ੍ਹੀ ਪੜ੍ਹਾਈ ਕਰੋ, ਜਾਂ ਤੁਸੀਂ ਪੜ੍ਹਾਈ ਨਹੀਂ ਵੀ ਕਰ ਸਕਦੇ ਤਾਂ ਕੁਝ ਹੋਰ ਕੋਈ ਹੱਥ ਦਾ ਕੰਮ ਕਰੋ, ਨਵਾਂ ਸਿੱਖੋ। Keep your brain active.
Loveen Gill, Omni News.